Mehakpreet ਆਈ ਲਾਈਵ, ਦੱਸ ਦਿੱਤਾ ਪਰਿਵਾਰ ਦਾ ਸਾਰਾ ਸੱਚ।
ਜੇਕਰ ਤੁਸੀਂ ਵੀ ਘਰ ਦੇ ਵਿੱਚ ਰੱਖਣ ਲਈ ਸੋਹਣੇ ਸੋਹਣੇ ਤੇ ਖਿਡੌਣਿਆਂ ਵਰਗੇ ਡੌਗਸ ਲੱਭ ਰਹੇ ਹੋ ਤਾਂ ਅੱਜ ਹੀ ਕੰਟੈਕਟ ਕਰੋ। ਅਸੀਂ ਤੁਹਾਨੂੰ ਦੇਵਾਂਗੇ ਟਵਾਈ ਪੋਮ ਅਤੇ ਕਲਚਰ ਪੋਮ ਨਸਲ ਦੇ ਪਿਆਰੇ ਤੇ ਭਾਲੂ ਵਰਗੇ ਬੱਚੇ ਬਹੁਤ ਹੀ ਘੱਟ ਰੇਟ ਤੇ। ਦਿੱਤੇ ਗਏ ਨੰਬਰ ਤੇ ਕਾਲ ਕਰੋ ਤੇ ਬੱਚੇ ਖਰੀਦੋ।
ਗੁਰਸਿੱਖ ਕੁੜੀ ਮਹਿਕਪ੍ਰੀਤ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਭਖਿਆ ਹੋਇਆ ਹੈ ਤੇ ਕਾਰਨ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਉਹ ਕੈਨੇਡਾ ਵਿੱਚ ਡਿਪਰੈਸ਼ਨ ਦੀ ਸ਼ਿਕਾਰ ਹੋਈ ਤੇ ਪੰਜਾਬੀ ਵਲੌਗਰ ਅਤੇ ਉਸ ਦੇ ਪਤੀ ਅਤੇ ਸਹੁਰਾ ਪਰਿਵਾਰ ਨੇ ਉਸ ਨੂੰ ਇਲਾਜ ਲਈ ਪੰਜਾਬ ਭੇਜਿਆ ਤੇ ਉਸ ਦੇ ਨਾਲ ਕੋਈ ਵੀ ਨਹੀਂ ਪੰਜਾਬ ਆਇਆ, ਜਿਸ ਕਰਕੇ ਲੋਕ ਭੜਕ ਉੱਠੇ ਕਿ ਪਰਿਵਾਰ ਨੇ Mehak ਨਾਲ ਗਲਤ ਕੀਤਾ। ਤੇ ਹਾਲ ਹੀ ਦੇ ਵਿੱਚ Mehak ਨੇ ਇੱਕ ਨਵਾਂ ਵਲੌਗ ਸ਼ੇਅਰ ਕੀਤਾ ਹੈ ਜਿਸ ਦਾ ਟਾਈਟਲ ਹੈ ਤੁਹਾਡੇ ਸਵਾਲਾਂ ਦੇ ਜਵਾਬ, ਜਿਸ ਵਿੱਚ ਮਹਿਕਪ੍ਰੀਤ ਨੇ ਆਪਣੇ ਚਾਹਣ ਵਾਲਿਆਂ ਨੂੰ ਵੱਡੀਆਂ ਗੱਲਾਂ ਕਹਿ ਦਿੱਤੀਆਂ ਤੇ ਜਵਾਬ ਅਜਿਹਾ ਦਿੱਤਾ ਜਿਸ ਨੂੰ ਸੁਣ ਕੇ ਲੋਕ ਭੜਕ ਗਏ ਤੇ ਕਮੈਂਟ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਨੈਗੇਟਿਵ Mehak ਦੇ ਬਾਰੇ ਕੀਤੇ ਜਾ ਰਹੇ ਹਨ। ਦਰਅਸਲ ਉਸ ਦੇ ਡਿਪਰੈਸ਼ਨ ਵਿੱਚ ਰਹਿਣ ਕਰਕੇ ਲੋਕਾਂ ਦੇ ਸਵਾਲ ਹਨ ਕਿ ਪਰਿਵਾਰ ਨਾਲ ਕਿਉਂ ਨਹੀਂ ਆਇਆ ਤੇ ਉਸ ਦਾ ਪਰਿਵਾਰ ਦੇ ਨਾਲ ਕੋਈ ਝਗੜਾ ਹੋਇਆ ਹੈ, ਜਿਸ ਕਰਕੇ Mehak ਨੇ ਆਪਣੇ ਵਲੌਗ ਦੇ ਵਿੱਚ ਕਿਹਾ ਕਿ ਬਹੁਤ ਸਾਰੇ ਲੋਕਾਂ ਦੇ ਮੇਰੇ ਬਾਰੇ ਤੇ ਮੇਰੇ ਪਰਿਵਾਰ ਨੂੰ ਲੈ ਕੇ ਮਨਾਂ ਦੇ ਵਿੱਚ ਸਵਾਲ ਹਨ, ਉਹਨਾਂ ਸਵਾਲਾਂ ਦੇ ਜਵਾਬ ਮੈਂ ਅਜੇ ਦੇਣਾ ਨਹੀਂ ਚਾਹੁੰਦੀ ਤੇ ਮੈਨੂੰ ਅਜੇ ਸਮਾਂ ਚਾਹੀਦਾ ਤੇ ਇੱਕ ਗੱਲ ਨੂੰ ਕਰਨ ਦਾ ਟਾਈਮ ਹੁੰਦਾ, ਜਿਸ ਕਰਕੇ ਜਦੋਂ ਵੀ ਸਹੀ ਟਾਈਮ ਆਊ ਆਪਾਂ ਖੁੱਲ੍ਹ ਕੇ ਪਰਿਵਾਰ ਬਾਰੇ ਗੱਲਾਂ ਕਰਾਂਗੇ ਜੋ ਵੀ ਮੇਰੀ ਲਾਈਫ ਦੇ ਵਿੱਚ ਹੋਇਆ ਸੀ। ਜਿਸ ਤੋਂ ਬਾਅਦ ਲੋਕਾਂ ਨੇ ਕਮੈਂਟਾਂ ਵਿੱਚ Mehak ਨੂੰ ਵੱਡੀਆਂ ਗੱਲਾਂ ਕਹਿ ਦਿੱਤੀਆਂ। ਲੋਕ ਕਹਿੰਦੇ ਹਨ ਕਿ ਵੀਡੀਓ ਦਾ ਟਾਈਟਲ ਕੁਝ ਹੋਰ ਲਿਖਿਆ ਪਰ ਸਵਾਲਾਂ ਦਾ ਜਵਾਬ ਇੱਕ ਵੀ ਨਹੀਂ ਦਿੱਤਾ। ਸਿੱਖੀ ਜੀਵਨ ਭੈਣੇ, ਇਹ ਵਲੌਗਿੰਗ ਵਾਲੀ ਨਕਲੀ ਫੇਕ ਜ਼ਿੰਦਗੀ ਚੋਂ ਬਾਹਰ ਨਿਕਲ ਕੇ ਅਸਲੀ ਜ਼ਿੰਦਗੀ ਜਿਉ। ਲੋਕਾਂ ਨੇ ਆਪਣੀ ਹਰ ਪਲ ਦੀ ਖਬਰ ਦੇਣ ਦੀ ਕੀ ਲੋੜ ਹੈ? ਇਹ ਦਿਖਾਵੇ ਵਾਲੀ ਜ਼ਿੰਦਗੀ ਨਹੀਂ ਸੀ ਗੁਰੂ ਕੇ ਸਿੱਖ ਦੀ, ਜਿਸ ਵਿੱਚ ਸਾਡੇ ਚੰਗੇ ਭਲੇ ਸਿੱਖ ਫਸ ਚੁੱਕੇ ਨੇ। ਅੱਜ ਤੁਸੀਂ ਅੱਜ ਆਹ ਕੀਤਾ, ਇੱਥੇ ਇਹ ਗਏ, ਆਹ ਖਾਧਾ, ਇਸ ਤਰ੍ਹਾਂ ਆਪਣੇ ਬਾਰੇ ਲੋਕਾਂ ਨੂੰ ਦੱਸਣ ਦੀ ਜ਼ਿੰਦਗੀ 'ਚ ਨਹੀਂ ਲੋੜ। ਆਪਣਾ ਅਸਲ ਮੇਲ ਗੁਰੂ ਨਾਲ ਕਰੋ। ਭੈਣੇ ਨਿਕਲ ਜਾਓ ਇਸ ਵਲੌਗਿੰਗ ਵਾਲੇ ਚਿੱਕੜ ਚੋਂ ਤੇ ਗੁਰੂ ਨਾਲ ਜੁੜੋ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਦਾ ਸਿਮਰਨ ਕਰੋ। ਵੀਡੀਓ ਵਲੌਗਾਂ ਵਿੱਚ ਕੁਝ ਨਹੀਂ ਰੱਖਿਆ। ਗੁਰੂ ਦੇ ਸਿੰਘ ਸੱਜ ਕੇ ਫਾਲਤੂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਪੜ੍ਹੇ ਲਿਖੇ ਹੋ, ਜੌਬ ਕਰੋ, ਆਰਾਮ ਦੀ ਜ਼ਿੰਦਗੀ ਜਿਉ। ਇਹਦੇ ਮਾਂ-ਬਾਪ ਕੈਨੇਡਾ ਸੈਰ ਸਪਾਟਾ ਕਰਨ ਗਏ ਸੀ ਅਤੇ ਵਾਪਸ ਨਹੀਂ ਆਏ, ਉੱਥੇ ਉਹ ਲੁਕ ਛੁਪ ਕੇ ਰਹਿਣ ਡਏ। ਸਾਰੇ ਗੁਰਦੁਆਰਾ ਸਾਹਿਬਾਨਾਂ ਅੱਗੇ ਬੇਨਤੀ ਆ, ਇਸ ਲੜਕੀ ਨੂੰ ਗੁਰਦੁਆਰਾ ਵਿੱਚ ਦਾਖਲ ਨਾ ਹੋਣ ਦਿਓ। ਇਹ ਲੜਕੀ ਸਿੱਖਾਂ ਦਾ ਪਹਿਨਾਵੇ ਪਹਿਨ ਕੇ ਸਿੱਖ ਜਾਂ ਮਜ਼ਹਬ ਨੂੰ ਬਦਨਾਮ ਕਰ ਰਹੀ ਆ YouTube ਤੋਂ ਪੈਸੇ ਲੈਣ ਲਈ। ਤੇ ਹੋਰ ਵੀ ਬਹੁਤ ਸਾਰੇ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ ਮਹਿਕਪ੍ਰੀਤ ਦੇ ਬਾਰੇ।
ਦਰਅਸਲ ਲੋਕ ਮਹਿਕਪ੍ਰੀਤ ਤੋਂ ਇਸ ਗੱਲ ਕਰਕੇ ਨਾਰਾਜ਼ ਹਨ ਕਿ ਉਹ ਸਾਰਾ ਅਸਲ ਸੱਚ ਆਪਣੇ ਮੂੰਹੋਂ ਦੱਸ ਕਿਉਂ ਨਹੀਂ ਦਿੰਦੀ। ਤੇ ਬਾਕੀ ਜਿਵੇਂ ਹੀ ਮਹਿਕ ਕੋਈ ਆਪਣੇ ਮਸਲੇ ਤੇ ਚੁੱਪੀ ਤੋੜੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।